ਉੱਥੇ ਇੱਕ ਬਜ਼ੁਰਗ ਸਿੱਖ ਦੰਪਤੀ ਚਲੇ ਗਏ। ਤਾਂ ਉਹਨਾਂ ਨੇ ਕਿਉਂਕਿ ਕਿਰਪਾਨਾਂ ਉੱਪਰੋਂ ਦੀ ਪਾਈਆਂ ਸਨ ਤੇ ਉੱਥੇ ਕਿਉਂਕਿ ਲਾਈਨਾਂ ਬੀਬੀਆਂ ਦੀਆਂ ਅਲੱਗ ਹੁੰਦੀਆਂ ਨੇ ਤੇ ਪੁਰਸ਼ਾਂ ਦੀਆਂ ਅਲੱਗ ਹੁੰਦੀਆਂ ਨੇ, ਤਾਂ ਜਿਸ ਲਾਈਨ ਵਿੱਚ ਬੀਬੀ ਲੱਗੀ ਸੀ ਉੱਥੇ ਆ ਕੇ ਜਿਹੜੇ ਉੱਥੋਂ ਦੇ ਅਧਿਕਾਰੀ ਸਨ ਉਹਨਾਂ ਨੇ ਕਿਹਾ ਕਿ ਜੇ ਕਿਰਪਾਨ ਉਤਾਰੋਗੇ ਤਾਂ ਵੋਟ ਪਾ ਸਕਦੇ ਹੋ, ਵਰਨਾ ਨਹੀਂ। ਤਾਂ ਉਹ ਬੀਬੀ ਦੇ ਕੋਲੋਂ ਤਾਂ ਉਹਨਾਂ ਨੇ ਕਿਰਪਾਨ ਲੈ ਲਈ, ਪਰ ਜਦੋਂ ਸਿੰਘ ਦੇ ਕੋਲੋਂ ਕਿਰਪਾਨ ਉਤਰਵਾਉਣ ਲੱਗੇ ਤਾਂ ਉਹਨਾਂ ਨੇ ਕਿਹਾ, ਮੇਰੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਇਹ ਨਿਸ਼ਾਨੀਆਂ ਨੇ, ਮੈਂ ਇਹਨਾਂ ਨਿਸ਼ਾਨੀਆਂ ਨੂੰ ਹਰਗਿਜ਼ ਨਹੀਂ ਲਾਵਾਂਗਾ। ਤਾਂ ਕਿਉਂਕਿ ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕਿਹਾ ਹੈ ਨਾ, ਜਿਵੇਂ ਇੱਕ ਸੁਹਾਗਵੰਤੀ ਬੀਬੀਆਂ ਦੀਆਂ ਸੁਹਾਗਣਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਜਿਹੜੀਆਂ ਇਹ ਪੰਜ ਕੱਕੇ ਨੇ, ਇਹ ਪੰਜ ਕੱਕੇ ਜੋ ਸੁਹਾਗਣਾਂ ਗੁਰਮੁਖ ਹਨ ਉਹਨਾਂ ਦੀਆਂ ਇਹ ਨਿਸ਼ਾਨੀਆਂ ਨੇ। ਨਿਸ਼ਾਨੇ ਸਿੱਖੀ ਇਹ ਪੰਜ ਹਰਫ ਕਾਫ, ਹਰਗਿਜ਼ ਨਾ ਬਾਸਦ ਇਹ ਪੰਜ ਮੁਆਫ, ਕੜਾ ਕਾਰ ਦੋ ਕਾਸ ਕੰਗਾ ਬਿਦਾਂ, ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾਨ। ਤਾਂ ਮੈਂ ਹਰਗਿਜ਼ ਇਹ ਜੋ ਨਿਸ਼ਾਨੀਆਂ ਨੇ ਲਾਵਾਂਗਾ ਨਹੀਂ। ਤਾਂ ਉਹਨਾਂ ਨੇ ਕਿਹਾ ਤੁਸੀਂ ਵੋਟ ਨਹੀਂ ਪਾ ਸਕਦੇ। ਤਾਂ ਉਹਨਾਂ ਨੇ ਵੀ ਸਟੈਂਡ ਲੈਂਦੇ ਹੋਇਆਂ ਕਿਹਾ, ਮੈਂ ਐਸੇ ਵੋਟ ਨਹੀਂ ਪਾਉਣਾ ਚਾਹੁੰਦਾ ਜੋ ਜਿਹੜੇ ਵੋਟ ਮੈਨੂੰ ਆਪਣੇ ਗੁਰੂ ਦੇ ਨਾਲੋਂ ਤੋੜਦੇ ਨੇ। ਤੋ ਸਾਧ ਸੰਗਤ ਜੀ, ਫਿਰ ਕੁਝ ਸਿੱਖ ਸੰਗਤਾਂ ਨੇ ਵੀਡੀਓ ਵੀ ਬਣਾਈ ਜੋ ਉਹਨਾਂ ਨੇ ਸੋਸ਼ਲ ਮੀਡੀਆ ਤੇ ਭੇਜ ਦਿੱਤੀ। ਅਤੇ ਆਪ ਨੂੰ ਪਤਾ ਹੋਵੇ, ਆਪਨੇ ਕਦੀ ਨਾਮ ਸੁਣਿਆ ਹੋਵੇ, ਤਜਿੰਦਰਪਾਲ ਸਿੰਘ ਟਿੱਮਾ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ। ਰਾਜਸਥਾਨ ਦੇ ਵਿੱਚ ਕਿਧਰੇ ਵੀ ਕੋਈ ਸਿੱਖੀ ਨਾਲ ਸੰਬੰਧਿਤ ਗੱਲ ਹੋ ਜਾਵੇ, ਆਪਣੇ ਹਜ਼ਾਰਾਂ ਤੇ ਲੱਖਾਂ ਕੰਮਾਂ ਨੂੰ ਛੱਡ ਕੇ ਦੌੜ ਪੈਂਦੇ ਨੇ। ਐਸੇ ਜਿਹੜੇ ਸਿੱਖ ਕੌਮ ਦੇ ਮਹਾਨ ਯੋਧੇ ਹਨ, ਉਹਨਾਂ ਨੂੰ ਹਮੇਸ਼ਾ ਸਲਾਮ ਕਰਨੀ ਚਾਹੀਦੀ। ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਉਹ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਆਪਣੇ ਦਮ ਖਮ ਦੇ ਨਾਲ ਸਾਰੀ ਵੋਟਿੰਗ ਰੁਕਵਾ ਦਿੱਤੀ ਕਿ ਵੋਟਿੰਗ ਉਦੋਂ ਤੱਕ ਨਹੀਂ ਹੋਵੇਗੀ ਜਦੋਂ ਤੱਕ ਇਸ ਗੱਲ ਦੀ ਮੁਆਫੀ ਨਹੀਂ ਮੰਗੀ ਜਾਂਦੀ। ਤਾਂ ਫਿਰ ਇਹ ਦੂਰ ਦੂਰ ਤੱਕ ਤਾਰਾਂ ਖੜਕ ਗਈਆਂ। S H O, S P, D S P, deputy ਆਦਿ ਵੱਡੇ ਵੱਡੇ ਅਫਸਰ ਜਿਹੜੇ ਸਨ ਉੱਥੇ ਮੌਕੇ ਤੇ ਪਹੁੰਚੇ ਅਤੇ ਫਿਰ ਉਹਨਾਂ ਸਾਰਿਆਂ ਅਫਸਰਾਂ ਨੇ ਰਲ ਕੇ ਮਾਫੀ ਮੰਗੀ ਕਿ ਜਿਹੜੇ ਇਹ ਨਵੇਂ ਅਧਿਕਾਰੀ ਆਏ ਸਨ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਜਿਹੜੇ ਕੱਕੇ ਨੇ ਸਿੱਖੀ ਦੇ ਨਾਲ ਕਿਤਨਾ ਗਹਿਰਾ ਸੰਬੰਧ ਰੱਖਦੇ ਨੇ, ਤੇ ਇਸ ਲਈ ਅਸੀਂ ਸਾਰੀਆਂ ਸਿੱਖ ਸੰਗਤਾਂ ਦੇ ਕੋਲੋਂ ਮੁਆਫੀ ਮੰਗਦੇ ਹਾਂ। ਅਤੇ ਨਾਲ ਫਿਰ ਉਹ ਬਜ਼ੁਰਗ ਜੋੜਾ ਵੀ ਲਿਆਂਦਾ ਗਿਆ, ਉਹਨਾਂ ਬਜ਼ੁਰਗਾਂ ਕੋਲੋਂ ਵੀ ਉਹਨਾਂ ਨੇ ਮੁਆਫੀ ਮੰਗੀ। ਇਸ ਤਰ੍ਹਾਂ ਸਟੈਂਡ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਮੈਂ ਤਾਂ ਕੇਵਲ ਸਰਦਾਰ ਤਜਿੰਦਰਪਾਲ ਸਿੰਘ ਟਿੱਮਾ ਜੀ ਨੂੰ ਗਰੁੱਪਾਂ ਦੇ ਵਿੱਚ ਜਾਂ YouTube ਤੇ ਦੇਖਿਆ ਸੀ। ਤਿੰਨ ਕੁ ਮਹੀਨੇ ਪਹਿਲਾਂ ਮੈਂ ਦਰਬਾਰ ਸਾਹਿਬ ਦਰਸ਼ਨ ਕਰਨ ਗਿਆ ਸੀ। ਉੱਥੇ ਇੱਕ ਜਗ੍ਹਾ ਤੇ ਆਪਣੇ ਪਰਿਵਾਰ ਦੇ ਨਾਲ ਉਹ ਖੜੇ ਹੋਏ ਸਨ ਤੇ ਮੈਂ ਜਿਵੇਂ ਹੀ ਉੱਥੋਂ ਦੀ ਲੰਘਿਆ ਤਾਂ ਮੈਂ ਪਰਤ ਕੇ ਉਹਨਾਂ ਦੇ ਕੋਲ ਗਿਆ ਤੇ ਮੈਂ ਉਹਨਾਂ ਨੂੰ ਪਹਿਲਾਂ ਫਤਾ ਫਤਿਹ ਬੁਲਾਈ ਅਤੇ ਪੁੱਛਿਆ ਕਿ ਆਪ ਜੀ ਰਾਜਸਥਾਨ ਤੋਂ? ਹਾਂਜੀ। ਮੈਂ ਕਿਹਾ ਜੀ, ਆਪ ਜੀ ਦਾ ਨਾਮ ਤਜਿੰਦਰਪਾਲ ਸਿੰਘ ਟਿੱਮਾ ਜੀ ਹੈ? ਕਹਿਣ ਲੱਗੇ ਜੀ ਹਾਂਜੀ। ਮੈਂ ਕਿਹਾ ਜੀ, ਮੈਂ ਆਪ ਜੀ ਨੂੰ ਦੁਬਾਰਾ ਫਿਰ ਫਤਿਹ ਬੁਲਾਉਂਦਾ ਹਾਂ। ਮੈਂ ਆਪ ਨੂੰ ਪਹਿਲੇ ਕਦਾਂ ਪਰਉਪਕਾਰ ਕਰਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ ਤੇ ਗੁਰੂ ਦੇ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਮੈਂ YouTube ਤੇ ਦੇਖਦਾ ਸੀ। ਅੱਜ ਮੈਨੂੰ ਉਸ ਸਿੱਖ ਦੇ ਪ੍ਰਤੱਖ ਦਰਸ਼ਨ ਹੋਏ ਨੇ, ਇਸ ਲਈ ਮੈਂ ਗੁਰੂ ਦਾ ਧੰਨਵਾਦ ਵੀ ਕਰਦਾ। ਉਹ ਵੀ ਪਰਿਵਾਰ ਸਮੇਤ ਖੜੇ ਸੀ, ਬਹੁਤ ਉਹ ਵੀ ਬੜੇ ਪਿਆਰ ਦੇ ਨਾਲ ਦਾਸ ਦੇ ਨਾਲ ਕੁਝ ਵਿਚਾਰ ਵਿਮਰਸ਼ ਕੀਤੀਆਂ। ਤਾਂ ਇਹੋ ਜਿਹੇ, ਮੇਰੇ ਕਹਿਣ ਦਾ ਮਤਲਬ ਹੈ, ਜਿਹੜੇ ਰੱਬ ਦੇ ਪਿਆਰੇ ਨੇ, ਗੁਰੂ ਦੇ ਪਿਆਰੇ ਨੇ, ਉਹਨਾਂ ਨੂੰ ਹੌਸਲਾ, ਉਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ। ਜੋ ਸੱਚ ਵਾਸਤੇ ਲੜਦੇ ਨੇ, ਸੱਚ ਵਾਸਤੇ ਬੋਲਦੇ ਨੇ, ਸਾਨੂੰ ਚਾਹੀਦਾ ਹੈ ਉਹਨਾਂ ਦੇ ਨਾਲ ਖੜੋ ਕੇ ਸਾਨੂੰ ਵੀ ਸੱਚ ਬੋਲਣਾ। ਜੇ ਸੱਚ ਨਹੀਂ ਬੋਲ ਸਕਦੇ ਤਾਂ ਫਿਰ ਸਾਨੂੰ ਚਾਹੀਦਾ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ, ਤੇ ਜੇ ਹੌਸਲਾ ਅਫਜ਼ਾਈ ਵੀ ਨਹੀਂ ਕਰ ਸਕਦੇ ਤਾਂ ਫਿਰ ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਖਿਲਾਫ ਕਦੀ ਬੋਲਣਾ ਨਹੀਂ ਚਾਹੀਦਾ। ਜੇ ਜਿਹੜਾ ਕੋਈ ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਖਿਲਾਫ ਬੋਲਦਾ ਹੈ, ਫਿਰ ਉੱਥੇ ਗੁਨਾਹ ਤੇ ਪਾਪ ਹੁੰਦਾ। ਤੋ ਸਾਧ ਸੰਗਤ ਜੀਓ, ਇਸ ਤਰ੍ਹਾਂ ਜੋ ਵਾਹਿਗੁਰੂ ਦੇ ਪਿਆਰੇ ਹਨ, ਰਾਮ ਨਾਮ ਗੁਣ ਗਾਵੇ, ਉਹ ਵਾਹਿਗੁਰੂ ਦੇ ਗੁਣ ਹਮੇਸ਼ਾ ਗਾਇਨ ਕਰਦੇ ਰਹਿੰਦੇ ਹਨ।